ਪ੍ਰਵਾਸੀਆਂ ਦਾ ਕੀ ਹੈ? ਬਾਹਰੋਂ ਖਾਣ ਕਮਾਣ ਆਏ ਨੇ, ਹੈਂ, ਉਹ ਇਕੱਲੇ ਆਏ ਆ, ਉਹ ਪਰਿਵਾਰ ਸ਼ਰਾਬ ਪੀਤੀ ਹੋਈ ਹੈ, ਦਿਮਾਗ ਭੜਕ ਗਿਆ, ਦਿਮਾਗ 'ਚ ਸਨਕ ਆ ਗਈ, ਕਾਮ ਜਾਗ ਗਿਆ। ਉਹਨਾਂ ਨੂੰ ਕਾਮ ਵਾਸਨਾ ਮਿਟਾਉਣ ਵਾਸਤੇ ਕੋਈ ਨਾ ਕੋਈ ਬੱਚਾ ਦੇਖਣਾ ਸੀਗਾ, ਉਹ ਬੱਚਾ ਫੜ ਲਿਆ। ਉਹ ਪੀਤੀ ਖਾਧੀ ਦੇ ਵਿੱਚੋਂ ਜਦੋਂ ਦੇਖਦਾ ਕਿ ਬੱਚੀ ਮਰ ਗਈ ਹੈ, ਉਹਨੂੰ ਬੈੱਡ ਦੇ ਅੰਦਰ ਸਿੱਟ ਗਿਆ ਜੀ। ਉਹ ਇਹ ਸੋਚ ਰਿਹਾ ਹੋਊਗਾ ਕਿ ਲਾ ਫਾਂਸੀ ਦੀ ਸਜ਼ਾ ਤਾਂ ਗਿਣੇ ਚੁਣੇ ਬੰਦਿਆਂ ਨੂੰ ਹੁੰਦੇ, ਮੈਂ ਬਹੁਤ ਤਕੜਾ ਮਤਲਬ ਬਣ ਗਿਆ।
ਆਹ ਵੇਖੋ ਜੀ, ਇਹੀ ਇਹ ਮੁੰਡਾ ਵਾ ਜਿਹਨੇ 5 ਸਾਲ ਦੀ ਕੁੜੀ ਦਾ ਰੇਪ ਕਰਕੇ ਮਰਡਰ ਕਰਤਾ ਸੀਗਾ ਦਰਿੰਦਗੀ ਦੇ ਨਾਲ।
ਦੇਖੋ ਜੀ, ਇਹ ਦਸੰਬਰ 2023 ਦੀ ਘਟਨਾ ਹੈ, ਜਿਹਦੇ ਵਿੱਚ ਇੱਕ 22-23 ਸਾਲ ਦਾ ਮੁੰਡਾ ਦਰਿੰਦਾ ਰਾਖਸ਼ ਵਹਿਸ਼ੀ ਇੱਕ 5 ਸਾਲ ਦੀ ਕੁੜੀ ਨੂੰ ਰੇਪ ਕਰਦਾ ਹੈ, ਆਪਣੇ ਘਰੇ ਲੈ ਜਾਂਦਾ ਖਿਲਾਉਣ ਦੇ ਬਹਾਨੇ, ਉਸ ਨੂੰ ਇਸ ਬੁਰੇ ਤਰੀਕੇ ਨਾਲ ਰੇਪ ਕਰਦਾ ਕਿ ਕੁੜੀ ਦੀ ਮੌਤ ਹੋ ਜਾਂਦੀ ਹੈ। ਤੇ ਉਹ ਮਤਲਬ ਤੁਸੀਂ ਸੋਚ ਕੇ ਵੀ ਨਹੀਂ ਹੈਰਾਨ ਰਹਿ ਸਕਦੇ ਕਿ ਮਤਲਬ ਕੀ ਬੀਤੀ ਹੋਣੀ ਕੁੜੀ ਦੇ ਤੇ ਜਿਹੜੇ ਦਰਦ ਦੇ ਵਿੱਚ ਮਰੀ ਹੈ। ਇੱਕ ਬੰਦਾ ਮਰਦਾ ਹੋਇਆ, ਇੱਕ ਦਰਦ ਦੇ ਵਿੱਚ ਮਰੀ ਹੈ। ਤੇ ਉਸ ਕੇਸ ਦੇ ਵਿੱਚ ਜਦ ਆਪਣੇ 2002 ਮਹੀਨੇ ਦੇ ਵਿੱਚ ਉਹ ਚਲਾਨ ਪੇਸ਼ ਹੋਇਆ, ਇੰਸਪੈਕਟਰ ਕੁਲਵੀਰ ਸਿੰਘ ਜੀ ਜੋ ਇਸ ਕੇਸ ਦੇ ਵਿੱਚ ਦਿਨ ਰਾਤ ਮਿਹਨਤ ਕਰਦੇ ਰਹੇ, ਇਸ ਦੋਸ਼ੀ ਨੂੰ ਫੜਿਆ। ਤੇ ਸਰਕਾਰੀ ਵਕੀਲ ਸਾਹਿਬ ਰੌਸ਼ਿਲ ਜਿੰਦਲ ਜੀ, ਜਿਨ੍ਹਾਂ ਨੇ 7 ਮਹੀਨੇ ਦੇ ਵਿੱਚ ਇਹਦੇ ਵਿੱਚ ਗਵਾਹੀ ਖਤਮ ਕਰਾਈ। ਤੇ ਜੱਜ ਸਾਹਿਬ ਸ੍ਰੀ ਅਮਰਜੀਤ ਸਿੰਘ, ਮਾਈ ਲਾਰਡਸ਼ਿਪ, ਮੇਰੇ ਰੱਬ, ਜਿਨ੍ਹਾਂ ਨੂੰ ਮੈਂ ਦਿਲੋਂ ਰੱਬ ਕਹਿੰਦਾ, ਜਿਹੜੇ ਬੱਚਿਆਂ ਦੇ ਇਨਸਾਫ ਦੇ ਲਈ 24 ਘੰਟੇ ਖੜ੍ਹੇ ਰਹਿੰਦੇ ਨੇ, ਉਹਨਾਂ ਨੇ ਕੜੇ ਤੋਂ ਕੜੇ ਫੈਸਲੇ ਸੁਣਾਏ ਹੈ। ਲੁਧਿਆਣੇ ਦੇ ਵਿੱਚ ਹੁਣ ਤੱਕ 3 ਫਾਂਸੀਆਂ ਹੋਈਆਂ, ਜਿਨ੍ਹਾਂ ਦੇ ਵਿੱਚ 2 ਤਾਂ ਸ੍ਰੀ ਅਮਰਜੀਤ ਸਿੰਘ ਜੱਜ ਸਾਹਿਬ ਨੇ ਦਿੱਤੀਆਂ ਨੇ। ਜੇ ਇੱਥੋਂ ਅੰਦਾਜ਼ਾ ਲਾ ਲਓ ਕਿ ਉਹ ਮਤਲਬ ਜੱਜ ਸਾਹਿਬ ਦੀ ਥਿਉਰੀ ਦਿਮਾਗ ਕੀ ਕਹਿੰਦਾ ਹੈ ਕਿ ਨਾ, ਇਹੋ ਜਿਹੇ ਦੋਸ਼ੀਆਂ ਨੂੰ ਮੈਂ ਨਹੀਂ ਬਖਸ਼ਣਾ। ਤੇ ਅੱਜ ਉਸ ਬੰਦੇ ਨੂੰ ਸਜ਼ਾ ਦਵਾਈ। ਰੌਸ਼ਨ ਜਿੰਦਲ ਜੀ ਨੇ 10 ਲੱਖ ਰੁਪਏ ਸਰਕਾਰੀ ਮੁਆਵਜ਼ਾ ਵੀ ਅਨਾਉਂਸ ਕਰਵਾਇਆ ਕੋਰਟ ਤੋਂ ਕਹਿ ਕੇ। ਤੇ ਕੋਰਟ ਦਾ ਸਟਾਫ ਜਿਹੜਾ ਕਿ ਹਮੇਸ਼ਾ ਹੀ ਆਪਾਂ ਮੈਂ ਕਹਾਂ ਕਿ ਇਹਨਾਂ ਦੇ ਕੋਰਟ ਦੇ ਰੀਡਰ ਮੈਮ ਨੇ, ਨਾਇਬ ਸਾਹਿਬ ਨੇ, ਐਲਮੋ ਸਾਹਿਬ ਨੇ, ਇੰਨੇ ਕੁ ਰੱਬ ਨੇ ਕਿ ਜਿੱਥੇ ਉਹਨਾਂ ਨੂੰ ਪਤਾ ਚੱਲ ਜੇ ਕਿ ਬੱਚੀ ਨਾਲ ਨਾ ਇਨਸਾਫੀ ਹੋਈ ਹੈ, ਮੈਂ ਕਹਿੰਦਾ ਦਿਲ ਜਾਨ ਲਾ ਦਿੰਦੇ ਨੇ ਆਪਣੀ।
ਅੱਛਾ ਵਕੀਲ ਸਾਹਿਬ, ਗੱਲ ਕਰੀਏ ਉਸ ਦੋਸ਼ੀ ਦੇ ਅੱਖਾਂ ਦੇ ਵਿੱਚ ਅਜੇ ਵੀ ਕਿਤੇ ਨਾ ਕਿਤੇ ਸ਼ਰਮ ਹੈ, ਉਹ ਨਹੀਂ ਹੈਗੀ।
ਦੇਖੋ ਜੀ, ਦੋਸ਼ੀ ਉਹ ਇਹ ਸੋਚ ਰਿਹਾ ਹੋਊਗਾ ਕਿ ਲਾ ਫਾਂਸੀ ਦੀ ਸਜ਼ਾ ਤਾਂ ਗਿਣੇ ਚੁਣੇ ਬੰਦਿਆਂ ਨੂੰ ਹੁੰਦੇ, ਮੈਂ ਬਹੁਤ ਤਕੜਾ ਮਤਲਬ ਬਣ ਗਿਆ। ਪਰ ਇਹ ਜਿਹੇ ਬੰਦਿਆਂ ਦੇ ਨਾ ਦਿਮਾਗ ਦੇ ਵਿੱਚ ਉਹ ਚੱਲਦਾ ਪਿਆ ਕਿ ਮੈਂ ਮਤਲਬ ਕਹਿ ਹੀ ਨਹੀਂ ਸਕਦੇ। ਤੁਸੀਂ ਆਪ ਸਮਝਦਾਰ ਹੋ, ਲੋਕਾਂ ਜਨਤਾ ਸਮਝਦਾਰ ਹੈ ਕਿ ਉਹ ਬੰਦਾ ਨੇ ਜਿਹਨੇ ਐਡਾ ਵੱਡਾ ਕਰਮ ਕਰਕੇ ਵੀ ਆਪਣੇ ਆਪ ਨੂੰ ਟੌਰ ਨਾਲ ਘੁੰਮਦਾ ਪਿਆ, ਉਹਦੀ ਮੈਂਟੈਲਿਟੀ ਕੀ ਹੋਣੀ ਹੈ। ਉਹ ਕੀ ਸੋਚਦੇ ਨੇ ਕਿ ਪ੍ਰਵਾਸੀਆਂ ਦੇ ਬੱਚੇ ਨੇ, ਇਹਨਾਂ ਨੂੰ ਕਿਸੇ ਨਾ ਕਿਸੇ ਇਨਸਾਫ ਦਿਵਾਉਣਾ, ਕੀ ਹੋਣਾ। ਪਰ ਇਹ ਭੁੱਲ ਗਏ ਕਿ ਰੱਬ ਦੀ ਡਾਂਗ ਸਭ ਤੋਂ ਵੱਡੀ ਹੈ।
ਤੇ ਜਿਸ ਵਿਅਕਤੀ ਦੇ ਵੱਲੋਂ ਕੀਤਾ ਉਹ ਵੀ ਪ੍ਰਵਾਸੀ ਹੈ?
ਹਾਂਜੀ, ਉਹ ਵੀ ਪ੍ਰਵਾਸੀ। ਦੇਖੋ ਜੀ, ਪ੍ਰਵਾਸੀਆਂ ਦਾ ਕੀ ਹੈ? ਬਾਹਰੋਂ ਖਾਣ ਕਮਾਣ ਆਏ ਨੇ, ਹੈਂ, ਉਹ ਇਕੱਲੇ ਆਏ ਆ, ਉਹ ਪਰਿਵਾਰ ਸ਼ਰਾਬ ਪੀਤੀ ਹੋਈ ਹੈ, ਦਿਮਾਗ ਭੜਕ ਗਿਆ, ਦਿਮਾਗ 'ਚ ਸਨਕ ਆ ਗਈ, ਕਾਮ ਜਾਗ ਗਿਆ। ਉਹਨਾਂ ਨੂੰ ਕਾਮ ਵਾਸਨਾ ਮਿਟਾਉਣ ਵਾਸਤੇ ਕੋਈ ਨਾ ਕੋਈ ਬੱਚਾ ਦੇਖਣਾ ਸੀਗਾ, ਉਹ ਬੱਚਾ ਫੜ ਲਿਆ। ਉਹ ਪੀਤੀ ਖਾਧੀ ਦੇ ਵਿੱਚੋਂ ਜਦੋਂ ਦੇਖਦਾ ਕਿ ਬੱਚੀ ਮਰ ਗਈ ਹੈ, ਉਹਨੂੰ ਬੈੱਡ ਦੇ ਅੰਦਰ ਸਿੱਟ ਗਿਆ ਜੀ। ਇਸ ਤੋਂ ਵੱਡਾ ਮਤਲਬ ਮੈਂ ਲੁਧਿਆਣੇ ਦੀ ਹਿਸਟਰੀ ਦੇ ਵਿੱਚ ਮੈਂ ਇਸ ਤੋਂ ਵੱਡਾ ਘਿਨਾਉਣਾ ਕੇਸ ਨਹੀਂ ਦੇਖਿਆ। ਮੈਂ ਜੱਜ ਸਾਹਿਬ ਸ਼੍ਰੀ ਅਮਰਜੀਤ ਸਿੰਘ ਦਾ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਉਹ ਬੰਦੇ ਨੂੰ ਫਾਂਸੀ ਦਿੱਤੀ। ਤੇ ਮੈਂ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ ਰਿਕੁਐਸਟ ਕਰਦਾ ਕਿ ਇਹੋ ਜਿਹੇ ਜੱਜ ਸਾਹਿਬ ਨੂੰ ਉੱਪਰ ਲੈ ਕੇ ਜਾਣ, ਹਾਈ ਕੋਰਟ ਰੱਖਣ, ਸੁਪਰੀਮ ਕੋਰਟ ਰੱਖਣ, ਤਾਂ ਕਿ ਲੋਕਾਂ ਦਾ ਜੁਡੀਸ਼ਰੀ ਦੇ ਉੱਤੇ ਇਨਸਾਫ ਵਿਸ਼ਵਾਸ ਬਣਿਆ ਰਹੇ।